ਲੈ ਵੀ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਮੇਰੇ ਪਿੰਡ ਨਾ ਬਾਣੀ ਡੇਅਰੀ ਖੁੱਲ੍ਹੀ ਆ। ਬਾਈ ਫੌਜੀ ਫੌਜ 'ਚ ਵੀ ਨੌਕਰੀ ਕਰਕੇ, ਇਹਨੂੰ ਪੁੱਛਦੇ ਵੀ ਬਾਣੀ ਦੀਆਂ ਕੀ ਕੀ ਸਹੂਲਤਾਂ ਹੁੰਦੀਆਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਿਲ, ਕੀ ਹਾਲ ਚਾਲ ਆ ਬਾਈ?
ਠੀਕ ਆ ਬਾਈ। ਬਾਈ, ਇਹ ਕਿਹੜੀ ਡੇਅਰੀ ਆ?
ਇਹ ਬਾਈ ਜੀ ਬਾਣੀ ਆ, ਬਾਣੀ ਮਿਲਕ ਪ੍ਰੋਡਿਊਸਰ ਕੰਪਨੀ ਆ ਇਹ।
ਅੱਛਾ।
ਠੀਕ ਆ ਜੀ।
ਹਾਂ।
ਤੇ ਵਧੀਆ ਡੇਅਰੀ ਆ।
ਅੱਛਾ, ਇਹਦੀਆਂ ਸਹੂਲਤਾਂ ਕੀ ਕੀ ਆ?
ਸਹੂਲਤਾਂ ਵੀ ਦਿਲ, ਇੱਕ ਤਾਂ ਸਾਰਿਆਂ ਨਾਲੋਂ ਜਿਹੜੀ ਵਧੀਆ ਚੀਜ਼ ਹੈ ਇਹਦੀ ਵੀ 2/12/22 ਨੂੰ ਮਹੀਨੇ 'ਚ ਤਿੰਨ ਵਾਰੀ ਖਾਤੇ 'ਚ ਪੈਸੇ ਜਾਣੇ।
ਅੱਛਾ, ਠੀਕ ਆ।
ਤੇ ਸਾਰਿਆਂ ਨਾਲੋਂ ਜਿਹੜੀ ਵੱਡੀ ਸਹੂਲਤ ਆ।
ਠੀਕ ਆ, ਅਗਲੇ ਦੇ ਖਾਤੇ 'ਚ ਪੈਸੇ ਜਾਣਗੇ।
ਬਿਲਕੁਲ ਖਾਤੇ 'ਚ ਪੈਸੇ ਜਾਣੇ ਆ। ਤੇ ਨੰਬਰ 2 ਤੇ ਵੀ ਇਹਦੀ ਸਹੂਲਤ ਆ ਲੋਨ ਦੀ।
ਠੀਕ ਆ। ਅੱਛਾ।
ਵੀ ਜਿਵੇਂ ਕੋਈ ਆਪਣਾ ਬੰਦਾ ਦੁੱਧ ਪਾਉਣਾ ਚਾਹੁੰਦਾ, ਦੁੱਧ ਦੇ ਨਾਲ ਵੀ ਜੁੜਨਾ ਚਾਹੁੰਦਾ ਜਾਂ ਸਹਾਇਕ ਕਿੱਤੇ ਨੂੰ ਆਪਣੇ ਨੂੰ ਅੱਗੇ ਵਧਾਉਣਾ ਚਾਹੁੰਦਾ ਹੈਗਾ ਜਿਵੇਂ।
ਹਾਂ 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 ਹਾਂ।
ਤੇ ਜਿਵੇਂ ਹੁਣ ਅੱਜ ਕੱਲ੍ਹ ਲੋਕ ਪੜ੍ਹੇ ਲਿਖ ਗਏ, ਥੋੜ੍ਹਾ ਜਿਹਾ ਨੌਲੇਜ ਆ ਗਈ ਆ ਲੋਕਾਂ ਨੂੰ, ਉਹ ਆਪਣਾ ਕਾਰੋਬਾਰ ਵਧੀਆ ਚਲਾ ਸਕਦੇ ਆ।
ਹਾਂ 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 ਹਾਂ।
ਜਿਵੇਂ ਵੀ ਇਹ 40 ਦਿਨ ਤੋਂ ਦੁੱਧ ਪਾਵੇਂਗਾ ਤੇ 1,60,000 ਦਾ ਲੋਨ ਆ।
ਅੱਛਾ। ਠੀਕ ਆ।
ਤੇ 4% ਸਬਸਿਡੀ ਤੇ, ਯਾਨੀ ਕਿ ਲੱਖ ਨੂੰ 4000 ਰੁਪਈਆ ਵਿਆਜ ਪੈਣਾ ਸਾਲ ਦਾ, ਸਾਲ ਦਾ ਜੀ।
ਅੱਛਾ। ਵਿਆਜ ਸਾਲ ਦਾ। ਅੱਛਾ।
ਤੇ ਆਪਣਾ ਵਧੀਆ ਯਾਨੀ ਕਿ ਕਿੱਤਾ ਚਲਾ ਸਕਦਾ ਹੈਗਾ।
ਠੀਕ ਆ, ਜਾਣੀ ਕਿ ਸਹੂਲਤਾਂ ਡੇਅਰੀ ਵੱਲੋਂ।
ਹਾਂ, ਡੇਅਰੀ ਵੱਲੋਂ ਸਹੂਲਤ ਹੈਗੀ ਆ। ਸਹੂਲਤ ਆਟੋਮੈਟਿਕ ਹੀ ਬਣ ਜਾਣੀ ਆ ਵੀ ਜਦੋਂ ਬੈਂਕ 'ਚ ਪੈਸੇ ਜਾਣ ਲੱਗ ਗਏ।
ਅੱਛਾ। ਹਾਂ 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 ਹਾਂ, ਅਗਲੇ ਦੇ ਖਾਤੇ 'ਚ ਪੈਸੇ ਜਾਣੇ ਆ।
ਠੀਕ ਹੈ ਨੀ, ਖਾਤੇ 'ਚ ਪੈਸੇ ਜਾਣੇ ਆ, ਆਪਾਂ ਕੋਈ ਐਡਵਾਂਸ ਕਿਸੇ ਨੂੰ ਦੇਣਾ ਨਹੀਂ ਗਾ।
ਹਾਂ। ਠੀਕ ਆ।
ਇਹਨਾਂ ਦਾ ਫਿਰ ਯਾਨੀ ਕਿ ਵੀ ਹੋਰ ਬਹੁਤ ਪ੍ਰੋਡਕਟ ਆ, ਜਿਵੇਂ ਘਿਓ ਆ, ਸਬਸਿਡੀ ਜਿਹੜਾ ਦੁੱਧ ਪਾਉਂਦੇ ਆ ਉਹਨਾਂ ਨੂੰ ਘਿਓ ਆ।
ਅੱਛਾ। ਹਾਂ। ਠੀਕ ਆ।
ਫਿਰ ਜਿਵੇਂ ਵੀ ਪਸ਼ੂਆਂ ਵਾਸਤੇ ਕੈਲਸ਼ੀਅਮ ਆ, ਫੀਡ ਵਗੈਰਾ ਹੈਗੀ ਆ।
ਅੱਛਾ। ਹਾਂ ਹਾਂ, ਇਹਨਾਂ ਦੇ ਆਪਦੇ ਬਣਾਏ ਆ।
ਸਾਰੇ ਆਪ ਦੇ ਪ੍ਰੋਡਕਟ ਇਹਨਾਂ ਦੇ ਸਸਤੇ ਆਉਂਦੇ ਯਾਨੀ ਕਿ ਕੋਈ ਵੀ ਚੀਜ਼ ਬੰਦਾ ਲੈਣਾ ਚਾਹੁੰਦਾ, ਇਹਨਾਂ ਸਹੂਲਤਾਂ ਬਹੁਤ ਹੈਗੀਆਂ।
ਠੀਕ ਆ। ਅੱਛਾ।
ਠੀਕ ਹੈ ਨੀ। ਉਹ ਤੋਂ ਬਾਅਦ ਇਹਨਾਂ ਦਾ ਬੀਮੇ ਆ 1100।
ਠੀਕ ਆ। ਅੱਛਾ।